ਹਾਂਜੀ, ਲੈ ਵੀ ਦੋਸਤੋ, ਜਿਹੜੀਆਂ ਨਾ ਅੱਜ ਕੱਲ੍ਹ ਖਬਰਾਂ ਚੱਲ ਰਹੀਆਂ ਨਾ ਵੀ ਜਹਾਜ਼ ਭਰ ਕੇ ਭੇਜਤਾ, ਅਮਰੀਕਾ ਨੇ ਜਹਾਜ਼ ਭਰ ਕੇ ਭੇਜ ਦਿੱਤਾ। ਮੇਰੀ ਇਹ ਵੀਡੀਓ ਦੋ ਮਿੰਟ ਦੀ ਲੰਬੀ ਜ਼ਰੂਰ ਹੋਊਗੀ, ਪਰ ਸਾਡੇ ਕੋਲ ਇਹਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਆ ਕਿ ਇਹ ਗਲਤੀ ਕਿਹਦੀ ਆ। ਆਪਾਂ ਨਾ ਗੱਲ ਸਟਾਰਟ ਕਰਦੇ ਆ ਵੀਹ ਤੋਂ ਪੱਚੀ ਸਾਲ ਪਹਿਲਾਂ ਦੀ, ਜਿਹਨਾਂ ਕੁ ਟਾਈਮ ਦੇ ਵਿੱਚ ਮੈਂ ਆਇਆ ਜਾਂ ਮੇਰੇ ਨਾਲ ਦੇ ਹੋਰ ਆਏ ਆ। ਜਿੰਨੇ ਵੀ ਬੰਦੇ ਆਏ ਹੋਣਗੇ ਨਾ, ਉਹ ਮੇਰੀ ਵੀਡੀਓ ਦੇਖਣ ਤੋਂ ਬਾਅਦ ਨੱਬੇ ਪਰਸੈਂਟ ਕਹਿਣਗੇ ਸਟੋਰੀ ਮੇਰੀ ਆ। ਮੇਰੇ ਜਦੋਂ ਬੰਦੇ ਉਦੋਂ ਆਏ ਆ ਨਾ, ਬੰਦੇ ਨੇ ਕਮਾਈਆਂ ਕੀਤੀਆਂ, ਪੈਸੇ ਫੜ ਕੇ ਆਏ ਸੀ, ਆ ਕੇ ਕਮਾਈਆਂ ਕੀਤੀਆਂ, ਘਰ-ਬਾਰ ਬਣਾਇਆ, ਬਹੁਤ ਕੁਝ ਕੀਤਾ ਤੇ ਘਰਦਿਆਂ ਨੂੰ ਪੈਸਾ ਭੇਜਿਆ। ਵਧੀਆ ਗੱਲ ਕੀਤੀ ਕਿ ਉਹਨਾਂ ਨੇ ਇਹ ਕਿਹਾ ਕਿ ਸਾਡਾ ਪਿੱਛੇ ਭੈਣ ਜਾਂ ਭਾਈ ਉਹ ਪੜ੍ਹੇ। ਤੇ ਇੱਕ ਟਾਈਮ ਇਦਾਂ ਦਾ ਆ ਗਿਆ ਜਦੋਂ ਬਾਹਰਲੇ ਮੁਲਕ ਨੇ ਨਾ ਵੀਜ਼ੇ ਦੇਣੇ ਸ਼ੁਰੂ ਕਰਤੇ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਕਿ ਆਓ ਜੀ ਸਾਡੇ ਮੁਲਕ 'ਚ ਪੜ੍ਹਾਈ ਕਰਨ ਆਓ। ਤੇ ਜਿਹੜੇ ਬੰਦੇ ਉਦੋਂ ਪੜ੍ਹਨ ਆਏ, ਉਹਨਾਂ ਨੇ ਵੀ ਆ ਕੇ ਇੱਥੇ ਕਾਫੀ ਕੰਮ ਕੀਤਾ। ਕਈਆਂ ਨੇ ਤਾਂ ਪੈਸਾ ਕਮਾਇਆ, ਆਪਣੀਆਂ ਫੀਸਾਂ ਆਪ ਪੂਰੀਆਂ ਕੀਤੀਆਂ, ਪੜ੍ਹਾਈਆਂ ਕੀਤੀਆਂ, ਗਾਂਹ ਵੀਜ਼ੇ ਲਈ ਐਕਸਟੈਂਡ ਕੀਤੇ, ਜਾਂ ਕਈਆਂ ਨੇ ਓਵਰਸਟੇ ਵੀ ਹੋ ਗਿਆ ਕਿ ਚਲੋ ਕੋਈ ਗੱਲ ਨਹੀਂ, ਪੈਸਾ ਕਮਾਈਏ, ਪੜ੍ਹਾਈ ਛੱਡੋ, ਉਹਨਾਂ ਨੇ ਵੀ ਕੰਮ ਕੀਤਾ ਕਾਫੀ। ਤੇ ਦੋ ਹਜ਼ਾਰ ਅੱਠ, ਨੌ, ਦਸ ਤੱਕ ਬਹੁਤ ਸਟੂਡੈਂਟ ਆਏ, ਬਹੁਤ ਕੁਝ ਹੁੰਦਾ ਰਿਹਾ। ਔਰ ਫਿਰ ਉਸ ਤੋਂ ਬਾਅਦ ਬਾਈ ਤੀਜਾ ਪੜਾਅ ਆਇਆ। ਤੀਜੇ ਪੜਾਅ ਦੇ ਵਿੱਚ ਉਹਨਾਂ ਨੇ ਵੀ ਪੈਸਾ ਕਮਾਇਆ, ਅਸੀਂ ਪੈਸਾ ਕਮਾਇਆ, ਮੋਸਟਲੀ ਘਰਾਂ ਵਿੱਚ ਪੈਸਾ ਜਾ ਚੁੱਕਾ ਸੀਗਾ। ਜਦੋਂ ਅਸੀਂ ਤੀਹ ਤੀਹ ਲੱਖ, ਚਾਲੀ ਚਾਲੀ ਲੱਖ ਲਾ ਕੇ ਬਗਾਨੇ ਮੁਲਕਾਂ ਦੀਆਂ ਕੰਧਾਂ ਟੱਪੀਆਂ, ਫਿਰ ਅਸੀਂ ਉੱਥੇ ਦੂਜੇ ਪਾਸੇ ਜਾ ਕੇ ਥਾਪੀਆਂ ਮਾਰੀਆਂ, ਸੋਸ਼ਲ ਮੀਡੀਆ ਤੇ ਪਾਇਆ ਵੀ ਸਾਨੂੰ ਕਿਤੇ ਟਰੰਪ ਸਾਲਾ ਰੋਕ ਲਓ, ਆ ਗਏ ਅਸੀਂ। ਤੁਹਾਨੂੰ ਕੀ ਲੱਗਦਾ ਵੀ ਸੋਸ਼ਲ ਮੀਡੀਆ ਕੋਈ ਦੇਖਦਾ ਨਹੀਂ? ਅਸੀਂ ਪੈਸਾ ਭੇਜਿਆ ਪਿੱਛੇ, ਭਰਾ ਨੇ ਕੋਈ ਕੰਮ ਨਹੀਂ ਕੀਤਾ, ਨਾ ਘਰਦੇ ਨੇ ਲਾਇਆ, ਲਾਡਲਾ ਸੀ, ਨਾ ਉਹਨੇ ਮੋਟਰਸਾਈਕਲ ਥੱਲੇ ਲੱਤ ਲਾਈ, ਕਈਆਂ ਦੇ ਘਰਾਂ 'ਚ ਗੱਡੀਆਂ ਵੀ ਹੋਣਗੀਆਂ, ਨਾ ਕੁੜੀਆਂ ਨੇ ਘਰ ਦੇ ਕੰਮ ਕੀਤੇ, ਨਾ ਮਾਵਾਂ ਨੇ ਸਿਖਾ ਲਿਆ ਵੀ ਭਾਈ ਕੱਲ੍ਹ ਤੁਸੀਂ ਵਿਆਹੀਆਂ ਜਾਣਾ, ਘਰ ਦੇ ਵਿੱਚ ਕਿਸੇ ਬਗਾਨੇ ਘਰ ਜਾਣਾ, ਸਿੱਖ ਲਓ ਕੁਛ। ਉਹਨਾਂ ਦੇ ਇੱਕੋ ਐਮ ਸੀ ਕਿ ਅਸੀਂ ਬਾਹਰ ਜਾਣਾ। ਉਸ ਐਮ ਨੇ ਹੁਣ ਲਿਆ ਕੇ ਤੀਜਾ ਪੜਾਅ ਬਾਹਰ ਲਿਆਂਦਾ। ਔਰ ਇਹ ਤੀਜੇ ਪੜਾਅ ਦੀਆਂ ਨਿਸ਼ਾਨੀਆਂ, ਕਿਹੜੀ ਕੈਨੇਡਾ ਦੀ, ਕਿਹੜੀ ਅਮਰੀਕਾ ਦੀ ਕਾਰ ਪਾਰਕ ਆ ਜਿੱਥੇ ਅਸੀਂ ਗੱਡੀਆਂ ਨਹੀਂ ਘੁਮਾਈਆਂ, ਚੀਕਾਂ ਨਹੀਂ ਕਢਾਈਆਂ, ਧੂੰਏਂ ਨਹੀਂ ਕਢਾਏ ਟਾਇਰਾਂ ਦੇ? ਪੁਲਿਸ ਨੇ ਘੇਰੇ ਪਾ ਪਾ ਕੇ ਬੰਦੇ ਫੜੇ, ਵੀਡੀਓ ਨੈੱਟ ਤੇ ਪਈਆਂ। ਜੇ ਮੈਂ ਇੰਗਲੈਂਡ ਦੀ ਗੱਲ ਕਰਾਂ, ਸਾਡੇ ਪੱਚੀ ਪੱਚੀ ਸਤਾਈ ਸਾਲ ਦੇ ਕੈਰੀਅਰ ਦੇ ਵਿੱਚ ਕੁਛ ਨਹੀਂ ਸੀ ਹੋਇਆ ਜਿਹੜਾ ਪਿਛਲੇ ਦੋ ਤਿੰਨ ਸਾਲਾਂ 'ਚ ਹੋਇਆ। ਕਿਹੜੀ ਬਰੋਡਵੇ ਦੀ ਸਟਰੀਟ ਆ ਜਾਂ ਸੋਹੋ ਰੋਡ ਦੀ ਗੱਲ ਕਰਾਂ, ਸਾਊਥ ਹਾਲ ਦੀ ਕਰਾਂ, ਜਾਂ ਜਿਹੜੇ ਵੀ ਸ਼ਹਿਰ ਦੀ ਜਿਹੜੀ ਵੀ ਮੇਨ ਸਟਰੀਟ ਆ, ਕੋਈ ਵੀ ਦਿਨ ਸੌਦ ਆਉਂਦਾ, ਅਸੀਂ ਸਿਰਾਂ ਦੇ ਉੱਤੇ ਸਪੀਕਰ ਰੱਖ ਕੇ ਭੰਗੜੇ ਪਾਉਂਦੇ ਆ, ਇੱਕ ਇੱਕ ਲੱਤ ਤੇ ਫਿਰਦੇ ਆ, ਰੋਡਾਂ ਤੇ ਜਾਮ ਲੱਗਦੇ ਆ, ਪੁਲਿਸ ਨੇ ਘੇਰੇ ਪਾ ਪਾ ਕੇ ਫੜੇ ਆ। ਕਿਹਦੀ ਗਲਤੀ ਆ? ਸੋ ਜਦੋਂ ਨਾ ਜੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਿੱਦਾਂ ਵੀ ਹੁੰਦੀਆਂ ਆ, ਜਿੱਦਾਂ ਹੁਣ ਆਪਾਂ ਪੰਜਾਬ ਦੇ ਵਿੱਚ ਰੌਲਾ ਪਾਉਂਦੇ ਕਿ ਭਈਏ ਆ ਗਏ, ਭਈਏ ਆ ਗਏ ਨਾ, ਭਈਆਂ ਨੇ ਇੱਥੇ ਕਿੰਨਾ ਗੰਦ ਪਾ ਦਿੱਤਾ ਆ। ਸੇਮ ਇਹੀ ਚੀਜ਼ ਜਿਹੜੀ ਆ ਇੱਥੇ ਸਾਡੇ ਨਾਲ ਆ। ਗੋਰੇ ਇਹੀ ਗੱਲ ਕਹਿੰਦੇ ਆ ਕਿ ਜਦੋਂ ਦੇ ਇਹ ਆ ਗਏ, ਜਦੋਂ ਦੇ ਇਹ ਆ ਗਏ ਆ ਨਾ, ਮਤਲਬ ਆ ਗਏ ਇੱਥੇ ਗੰਦ ਪਾਤਾ, ਸਾਡੀਆਂ ਜੋਬਾਂ ਖੋਹ ਹੋ ਗਈਆਂ, ਇਹ ਹੋ ਗਿਆ, ਇਹਨਾਂ ਨੂੰ ਫੜੋ, ਇਹਨਾਂ ਨੂੰ ਡਿਪੋਰਟ ਕਰੋ। ਇਹ ਸੇਮ ਸਟੋਰੀ ਆ। ਤੁਸੀਂ ਇਸ ਗੱਲ ਨੂੰ ਨਾ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਵੇਖੋ ਕਿ ਅਸੀਂ ਬਗਾਨੇ ਮੁਲਕ 'ਚ ਆਏ ਆ, ਕਰਨਾ ਸਾਨੂੰ ਕੀ ਚਾਹੀਦਾ ਆ ਤੇ ਕਰ ਅਸੀਂ ਕੀ ਰਹੇ ਆ। ਬਗਾਨਿਆਂ ਮੁਲਕਾਂ ਦੇ ਵਿੱਚ ਅਸੀਂ ਵੜਾਂਗੇ, ਥਾਪੀਆਂ ਮਾਰਾਂਗੇ, ਉਹਨਾਂ ਦਾ ਨੁਕਸਾਨ ਕਰਾਂਗੇ, ਸਾਨੂੰ ਬਿਠਾ ਕੇ ਉਹਨੂੰ ਭਾਜੀ ਚਾਹਾਂ ਨਹੀਂ ਬਣਾਉਣੀਆਂ, ਉਹਨੂੰ ਸਾਨੂੰ ਹੀ ਫੜਨਾ ਹੀ ਆ, ਉਹਨੂੰ ਡਿਪੋਰਟ ਹੀ ਕਰਨਾ। ਜੇ ਅੱਜ ਇਹ ਕੰਮ ਸ਼ੁਰੂ ਹੋ ਗਿਆ ਨਾ, ਇੱਥੋਂ ਸਾਨੂੰ ਸਮਝਣ ਤੇ ਸਿੱਖਣ ਦੀ ਲੋੜ ਆ ਕਿ ਕੰਮ ਜਿਹੜਾ ਹੈ ਨਾ ਇਦਾਂ ਨਹੀਂ ਚੱਲਣਾ ਹੈਗਾ। ਜਿਹੜੇ ਬੰਦੇ ਨੂੰ ਵਾਪਸ ਆ ਗਿਆ, ਪ੍ਰਮਾਤਮਾ ਮਿਹਰ ਕਰੇ ਕਿ ਉਹਨੇ ਕਰਜ਼ਾ ਨਾ ਲਿਆ ਹੋਵੇ ਕਿਸੇ ਦਾ, ਸਿਰ ਤੇ ਕਰਜ਼ਾ ਨਾ ਹੋਵੇ।
ਅੱਗੇ ਤੋਂ ਆਪਣਾ ਕੰਮ ਸਿੱਖਣ, ਅੱਗੇ ਵਧਣ ਬਾਰੇ ਸੋਚਣ। ਜਿਹੜੇ ਵਾਪਸ ਚਲੇ ਗਏ ਆ, ਜਿਹੜੇ ਹੋਰ ਆਉਣਾ ਚਾਹੁੰਦੇ ਆ, ਉਹ ਇਹਨਾਂ ਤੋਂ, ਇਸ ਪੁਆਇੰਟ ਤੋਂ ਜਿਹੜਾ ਸਿੱਖਣ ਨੂੰ ਮਿਲੇ। ਸਾਰਾ ਕੁਝ ਸਾਡੇ ਸਿੱਖਣ ਵਾਸਤੇ ਹੀ ਆ। ਸਾਡਾ ਸਿੱਖਣਾ ਇੱਥੋਂ ਬਣਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਭਵਿੱਖ ਕੀ ਆ।